ਸਾਹਿਬ ਜ਼ਮੀਨੋ ਜ਼ਮਾਂ। ਸਾਹਿਬ ਮਾਨੇ ਮਾਲਿਕ, ਜ਼ਮੀਨ ਮਾਨੇ ਧਰਤੀ ਔਰ ਜ਼ਮਾਂ ਯਾਨੀ ਕੁੱਲ ਟੋਟਲ ਕਾਇਨਾਤ, ਸਾਰੀ ਦੁਨੀਆ। ਕੁੱਲ ਦੁਨੀਆ ਦੇ ਮਾਲਿਕ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਟੋਟਲ ਧਰਤੀ ਦੇ ਮਾਲਿਕ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰਸਿੱਖ ਵੀਰੋ, ਕਈ ਵਾਰੀ ਜਿਹੜੇ ਸਾਡੇ ਪ੍ਰਚਾਰਕ ਨੇ, ਪ੍ਰਵਕਤਾ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿਰਫ ਪੰਜਾਬੀਆਂ ਤੇ ਸਿੱਖਾਂ ਦੇ ਨਾਲ ਜੋੜ ਕੇ ਆਪ ਦੀ ਵਿਚਾਰ ਪੇਸ਼ ਕਰਦੇ ਨੇ, ਜਦ ਕਿ ਉਹਨਾਂ ਨੂੰ ਜਾਂ ਤਾਂ ਪਤਾ ਨਹੀਂ ਹੈ, ਜੇ ਅਗਰ ਪਤਾ ਹੈ ਤਾਂ ਦੱਸਦੇ ਨਹੀਂ, ਜਾਂ ਦੱਸਣਾ ਚਾਹੁੰਦੇ ਆ ਤੇ ਕਿਤੇ ਕੋਈ ਨਾ ਕੋਈ ਚੀਜ਼ ਉਹਨਾਂ ਨੂੰ ਰੋਕ ਲੈਂਦੀ ਆ। ਕੁੱਲ ਧਰਤੀ, ਕੁੱਲ ਜਹਾਨ ਦੇ ਮਾਲਿਕ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹਦੀਆਂ ਦੋ ਤਿੰਨ ਦਲੀਲਾਂ ਆਪ ਜੀ ਦੇ ਸਾਹਮਣੇ ਪੇਸ਼ ਕਰਕੇ ਜਿਹੜੀ ਅਗਲੀ ਅਕੀਦਤ ਤੇ ਸ਼ਰਧਾ ਪੇਸ਼ ਕੀਤੀ ਹੈ, ਉਸ ਦੀ ਵਿਆਖਿਆ ਕਰਾਂਗਾ। ਇਸਲਾਮ ਦੇ ਪੈਗੰਬਰ ਨੇ ਹਜ਼ਰਤ ਮੁਹੰਮਦੁਰ ਰਸੂਲੁੱਲਾਹ ਤੇ ਉਹਨਾਂ ਦਾ ਜਿਹੜਾ ਪੈਗਾਮ ਹੈ ਉਹ ਹੈ ਕੁਰਾਨ ਸ਼ਰੀਫ। ਈਸਾਈਆਂ ਦੇ ਪੈਗੰਬਰ ਨੇ ਹਜ਼ਰਤ ਈਸਾ ਰੂਹੁੱਲਾਹ, ਉਹਨਾਂ ਦਾ ਜਿਹੜਾ ਪੈਗਾਮ ਹੈ ਉਹ ਹੈ ਇੰਜੀਲ ਸ਼ਰੀਫ ਯਾਨੀ ਬਾਈਬਲ। ਸਨਾਤਨੀਆਂ ਦੇ ਅਵਤਾਰ ਨੇ ਸ਼੍ਰੀ ਕ੍ਰਿਸ਼ਨ ਜੀ, ਉਹਨਾਂ ਦਾ ਜਿਹੜਾ ਪੈਗਾਮ ਹੈ ਉਸ ਪੈਗਾਮ ਨੂੰ ਆਪਾਂ ਕਹਿੰਦੇ ਆ ਸ਼੍ਰੀਮਦ ਭਾਗਵਤ ਗੀਤਾ। ਲੇਕਿਨ ਕੁਰਾਨ ਸ਼ਰੀਫ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਗੱਲਾਂ ਆਈਆਂ। ਇੱਕ ਪਾਸੇ ਕਿਹਾ ਗਿਆ ਹੁਦਲ ਲਿੰਨਾਸ, ਯਾਨੀ ਲੋਕਾਂ ਦੀ ਹਿਦਾਇਤ ਲਈ, ਤੇ ਦੂਸਰੇ ਪਾਸੇ ਆਖਿਆ ਗਿਆ ਹੁਦਲ ਲਿਲ ਮੁਸਲਮੀਨ, ਯਾਨੀ ਮੁਸਲਮਾਨਾਂ ਦੀ ਹਿਦਾਇਤ ਲਈ, ਤੀਸਰੇ ਪਾਸੇ ਆਖਿਆ ਗਿਆ ਹੁਦਲ ਲਿਲ ਮੁੱਤਕੀਨ, ਯਾਨੀ ਪਰਹੇਜ਼ਗਾਰਾਂ ਦੀ ਹਿਦਾਇਤ ਲਈ। ਕੁਰਾਨ ਸ਼ਰੀਫ ਵੱਖਰਾ ਪੈਗਾਮ ਇਸਲਾਮ ਦਾ ਹੋ ਗਿਆ, ਬਾਈਬਲ ਵੱਖਰਾ ਪੈਗਾਮ ਈਸਾਈਆਂ ਦਾ ਹੋ ਗਿਆ, ਸ਼੍ਰੀਮਦ ਭਾਗਵਤ ਗੀਤਾ ਵੱਖਰਾ ਪੈਗਾਮ ਸਨਾਤਨੀਆਂ ਦਾ ਹੋ ਗਿਆ। ਹੁਣ ਦੂਸਰੀ ਦਲੀਲ ਕਿ ਕੁਰਾਨ ਸ਼ਰੀਫ ਪੂਰਾ ਅਰਬੀ ਭਾਸ਼ਾ ਚ ਹੈ, ਸ਼੍ਰੀਮਦ ਭਾਗਵਤ ਗੀਤਾ ਸੰਸਕ੍ਰਿਤ ਵਿੱਚ, ਜਿਹੜੀ ਅੱਜ ਤੋਂ ਕਰੀਬ ਕਰੀਬ ਸੱਤ ਹਜ਼ਾਰ ਵਰੇ ਪਹਿਲੇ ਆਰੀਆ ਲੋਕ ਜਿਹੜੇ ਛੱਤਰੀ ਗੁਜ਼ਰੇ ਨੇ, ਬ੍ਰਾਹਮਣ ਗੁਜ਼ਰੇ ਨੇ, ਜਦ ਉਹਨਾਂ ਦੇ ਵਿੱਚ ਜ਼ਾਤਾਂ ਪਾਤਾਂ, ਉੱਚਾ ਨੀਵਾਂ, ਰਾਜ ਘਰਾਣਾ ਬਿਨਾ ਰਾਜ ਘਰਾਣਾ, ਇਦਾਂ ਦੀਆਂ ਕੁਰੀਤੀਆਂ ਤੇ ਤਰੁੱਟੀਆਂ ਸਨ, ਉਹ ਉਹਨਾਂ ਲਈ ਹੋ ਗਿਆ। ਬਾਈਬਲ ਦਾ ਪੈਗਾਮ ਈਸਾਈਆਂ ਲਈ ਹੋ ਗਿਆ। ਯਾਨੀ ਰੱਬ ਦੀ ਬਣਾਈ ਹੋਈ ਖਲਕਤ ਨੂੰ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਲੇਕਿਨ ਕੋਈ ਐਦਾਂ ਦਾ ਪੈਗਾਮ ਹੈ ਜਿਹੜਾ ਕੁੱਲ ਕਾਇਨਾਤ ਲਈ ਹੋਵੇ? ਕੋਈ ਐਦਾਂ ਦਾ ਪੈਗੰਬਰ ਹੈ ਜਿਹੜਾ ਕਿ ਕੁੱਲ ਕਾਇਨਾਤ ਨੂੰ ਸੱਦਾ ਦੇਵੇ? ਤੇ ਇਦਾਂ ਦਾ ਜਿਹੜਾ ਪੈਗਾਮ ਹੈ, ਉਸ ਪੈਗੰਬਰ ਅਜ਼ੀਮ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਮ ਦੇ ਨਾਲ ਜਾਣਦੇ ਹਾਂ ਤੇ ਪਹਿਚਾਨਦੇ ਹਾਂ, ਕਿਉਂਕਿ ਸੰਸਕ੍ਰਿਤ ਵਿੱਚ, ਇਬਰਾਨੀ ਵਿੱਚ, ਅਰਬੀ ਵਿੱਚ, ਇੱਕ ਇੱਕ ਭਾਸ਼ਾ 'ਚ ਸਾਰੇ ਪੈਗਾਮ ਆਏ। ਲੇਕਿਨ ਕੁਰਬਾਨ ਜਾਓ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਮਿਸਲ ਤੇ ਬੇਮਿਸਾਲ ਖੂਬੀ ਅਜ਼ੀਮ ਵਡਿਆਈ ਹੈ, ਇਹਨਾਂ ਦੀ ਸ਼ਾਨ ਹੈ ਕਿ ਇਹਨਾਂ ਦਾ ਜਿਹੜਾ ਪੈਗਾਮ ਹੈ, ਇਸ ਪੈਗਾਮ 'ਚ ਅਰਬੀ, ਫਾਰਸੀ, ਸਰਾਇਕੀ, ਬਿਦਰ, ਬਿਰਜ ਵਾਂਗਰ ਅਨੇਕਾਂ ਜ਼ਬਾਨਾਂ, ਇਸ ਪੈਗਾਮ ਦੇ ਵਿੱਚ ਅਨੇਕਾਂ ਮਹਾਪੁਰਖਾਂ ਦੀ ਸ਼ਖਸੀਅਤ ਤੇ ਕਈ ਧਰਮਾਂ ਦੇ ਲੋਕ ਇਲਾਹੀ ਪੈਗਾਮ ਨੂੰ ਦੇ ਰਹੇ ਨੇ, ਜਿਸ ਨੂੰ ਮੋਹਰ ਮਾਰ ਕੇ ਇਕੱਤਰ ਕੀਤਾ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਤੇ ਕਿਰਪਾ ਵਰਤਾਈ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰਹਾਈ ਗੱਦੀ ਦੇ ਕੇ। ਤੇ ਜਿਹੜਾ ਇਹ ਵਿਚਾਰ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਿਰਫ ਇੱਕ ਤਬਕੇ ਦੇ ਗੁਰੂ ਹਨ, ਇਹ ਦਰੁਸਤ ਨਹੀਂ ਹੈ। ਦਾਸ ਦਾ ਇਹ ਮੰਨਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਪੈਗਾਮ ਹੈ, ਉਹ ਸਾਰੇ ਧਰਮਾਂ ਦੇ ਮਨੁੱਖਾਂ ਲਈ ਔਰ ਕੁੱਲ ਮਨੁੱਖਤਾ ਲਈ ਹੈ। ਦੂਸਰੀ ਜਿਹੜੀ ਖੂਬੀ ਆ, ਉਹ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਧਰਮ ਬਦਲਣ ਦੀ ਕਿਸੇ ਨੂੰ ਰਾਏ ਨਹੀਂ ਦਿੱਤੀ ਹੈ, ਸਿਰਫ ਪੈਗਾਮ ਦਿੱਤਾ ਹੈ। ਪੈਗਾਮ, ਤੂੰ ਜਿਸ ਧਰਮ ਵਿੱਚ ਹੈ, ਉਸ ਧਰਮ ਦੇ ਹਿਸਾਬ ਨਾਲ ਬੰਦਗੀ ਕਰ, ਲੇਕਿਨ ਕਰ ਕਿੱਦਾਂ?
ਹੁਣ ਜਿੱਥੇ ਤੱਕ ਦ੍ਰਿਸ਼ਟੀ ਦੀ ਗੱਲ ਆਉਂਦੀ ਹੈ, ਕੋਈ ਬੰਦਾ ਇੱਥੋਂ ਤੱਕ ਵੇਖ ਸਕਦਾ ਹੈ, ਕੋਈ ਉੱਥੋਂ ਤੱਕ ਵੇਖ ਸਕਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਦਾਂ ਦੇ ਪੈਗੰਬਰ ਨੇ ਕਿ ਜਿਹੜੀ ਘਟਨਾ ਚਾਰ ਸੌ ਸਾਲ ਬਾਅਦ ਪਹਿਲੇ ਹੋਣੀ ਸੀ, ਉਹ ਪੈਗਾਮ ਚਾਰ ਸੌ ਸਾਲ ਪਹਿਲੇ ਸਤਿਗੁਰਾਂ ਨੇ ਮਨੁੱਖਾਂ ਨੂੰ ਦਿੱਤਾ ਏ। ਹੁਣ ਤੁਸੀਂ ਕਹੋਗੇ ਕਿ ਉਹ ਕਿਹੜੀ ਘਟਨਾ ਏ, ਤੇ ਘਟਨਾ ਵੀ ਮੈਂ ਆਪ ਜੀ ਨੂੰ ਆਗੂ ਕਰਾ ਦੇਣਾ ਚਾਹੁੰਦਾ। ਰਾਤੀ ਅਸੀਂ ਖਬਰਾਂ ਸੁਣਨ ਲਈ ਜਦ ਟੈਲੀਵਿਜ਼ਨ ਖੋਲਿਆ ਤੇ ਇੱਕ ਏਦਾਂ ਦੇ ਬੇਰਹਿਮ ਕਸਾਈ ਦੀ ਸ਼ਕਲ ਸਾਹਮਣੇ ਆਈ, ਜਿਹਦਾ ਚਿਹਰਾ ਮੁਸਲਮਾਨਾਂ ਵਰਗਾ, ਮਸਜਿਦ ਦੇ ਵਿੱਚ ਹੈ, ਦਾੜ੍ਹੀ ਵੀ ਹੈ, ਦਸਤਾਰ ਵੀ ਹੈ, ਚੋਲਾ ਵੀ ਪਾਇਆ ਹੋਇਆ ਹੈ। ਨਾਮ ਹੈ ਅਬੁਲ ਬਕਰ, ਪਹਿਚਾਨ ਹੈ ਅਲ ਬਗਦਾਦੀ। ਉਹ ਬੇਰਹਿਮੀ ਦੇ ਨਾਲ ਲੋਕਾਂ ਨੂੰ ਸਜ਼ਾ ਦੇ ਰਿਹਾ ਏ। ਕੁਝ ਉਹ ਲੋਕ ਨੇ ਜਿਹੜੇ ਗੈਰ ਧਰਮ ਦੇ ਤੇ ਕੁਝ ਉਹ ਲੋਕ ਨੇ ਜਿਹੜੇ ਉਸ ਦੇ ਧਰਮ ਦੇ। ਜਿਹੜਾ ਇਹ ਸ਼ਖਸ ਸਾਰੀ ਦੁਨੀਆ ਵਿੱਚ ਇਹ ਕਹਿੰਦਾ ਹੈ ਕਿ ਸਾਰੀ ਦੁਨੀਆ 'ਚ ਇਸਲਾਮ ਦਾ ਰਾਜ ਪੈਦਾ ਕਰਨਾ ਹੈ। ਗੁਰਸਿੱਖ ਵੀਰੋ, ਇਸਲਾਮ ਦਾ ਮਤਲਬ ਹੈ ਸਲਾਮਤੀ। ਮੈਨੂੰ ਤਾਂ ਲੱਗਦਾ ਹੈ ਕਿ ਉਸਨੇ ਇਸਲਾਮ ਨੂੰ ਪਹਿਚਾਨਿਆ ਹੀ ਨਹੀਂ, ਇਸਲਾਮ ਨੂੰ ਜਾਣਿਆ ਹੀ ਨਹੀਂ। ਜਾਂ ਅਗਰ ਉਹ ਜਾਣ ਲੈਂਦਾ ਜਾਂ ਪਹਿਚਾਨ ਲੈਂਦਾ ਤੇ ਐਦਾਂ ਦੀ ਹਰਕਤ ਨਹੀਂ ਕਰਦਾ। ਮਾਰੋ, ਮਾਰੋ, ਮਾਰੋ। ਕਿੱਥੋਂ ਪੈਗਾਮ ਜਾਰੀ ਕਰਦਾ ਹੈ, ਹੁਕਮਨਾਮਾ ਜਾਰੀ ਕਰਦਾ ਹੈ? ਮਸਜਿਦ ਦੇ ਵਿੱਚ। ਗੁਰਸਿੱਖ ਵੀਰੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪੈਗਾਮ, ਅੱਜ ਸ਼ੈਤਾਨ ਧਰਤੀ ਦੇ ਉੱਤੇ ਜੋ ਕੁਝ ਕਰ ਰਿਹਾ ਹੈ, ਮੇਰੇ ਸਾਹਿਬ ਨੇ ਚਾਰ ਸੌ ਵਰੇ ਹੋ ਗਏ ਉਸ ਵੇਲੇ ਪੈਗਾਮ ਦਿੱਤਾ ਸੀ, ਕਿਉਂਕਿ ਸਾਹਿਬ ਨੂੰ ਇਸ ਗੱਲ ਦਾ ਪੂਰੇ ਤੌਰ ਤੇ ਪਤਾ ਸੀ ਕਿ ਆਉਣ ਵਾਲਾ ਜਿਹੜਾ ਜ਼ਮਾਨਾ ਆਣਾ ਹੈ, ਉਹ ਇਦਾਂ ਦਾ ਆਣਾ ਹੈ ਕਿ ਜਿਸ ਮਸਜਿਦ ਵਿੱਚ ਲੋਕ ਨਮਾਜ਼ਾਂ ਪੜ੍ਹਨ ਲਈ ਜਾਂਦੇ ਸੀ, ਉਸ ਮਸਜਿਦ ਦੇ ਵਿੱਚੋਂ ਖੂਨ ਖਰਾਬੇ ਦੇ ਹੁਕਮਨਾਮੇ ਜਾਰੀ ਕੀਤੇ ਜਾਣਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਮੁਸਲਮਾਨਾਂ ਨੂੰ ਸੱਦਾ ਦਿੱਤਾ, ਮਹਿਰ ਮਸੀਤ ਸਿਦਕ ਮੁਸੱਲਾ। ਮਹਿਰ ਮਾਨੇ ਦਇਆ, ਮਸੀਤ ਅਰਥਾਤ ਮਸਜਿਦ, ਸਿਦਕ ਮਾਨੇ ਗੁਨਾਹਾਂ ਤੋਂ ਪਾਕ, ਮੁਸੱਲਾ ਉਹ ਆਸਨ ਜਿਹਦੇ ਤੇ ਖੜੇ ਹੋ ਕੇ ਨਮਾਜ਼ ਪੜ੍ਹਦੇ ਆ। ਗੁਰਸਿੱਖ ਵੀਰੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਾਰ ਸੌ ਵਰੇ ਪਹਿਲੇ ਅਲ ਬਗਦਾਦੀ ਵਰਗੇ ਸੰਤਿਆਂ ਨੂੰ ਸੱਦਾ ਦੇ ਕੇ ਗਏ ਕਿ ਮਨੁੱਖਾ ਸੋਚ, ਮਸੀਤ ਸਜਦਾ ਗਾਹ ਏ, ਮਸੀਤ ਇਬਾਦਤ ਗਾਹ ਏ, ਮਸੀਤ ਰੱਬ ਦਾ ਨਾਮ ਜਪਣ ਲਈ ਬਣਾਈ ਗਈ ਹੈ। ਲੇਕਿਨ ਅੱਜ ਜਿਹੜੇ ਹੁਕਮਨਾਮੇ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਪੈਗੰਬਰ ਅਜ਼ੀਮ ਕਿੰਨੇ ਪਿਆਰ ਨਾਲ ਸੱਦਾ ਦੇ ਰਹੇ ਨੇ ਕਿ ਜੇ ਅਗਰ ਤੂੰ ਮਸੀਤ ਦੇ ਵਿੱਚ ਆਇਆ ਤਾਂ ਤੇਰੇ ਅੰਦਰ ਦਇਆ ਪੈਦਾ ਕਿਉਂ ਨਹੀਂ ਹੋਈ? ਜੇ ਅਗਰ ਤੂੰ ਉਹ ਨਮਾਜ਼ ਪੜ੍ਹਨ ਲਈ ਖੜਾ ਹੋਇਆ ਹੈ ਆਸਨ ਤੇ, ਕੱਪੜੇ ਤੇ, ਤੇ ਤੇਰਾ ਜਿਹੜਾ ਜੀਵਨ ਹੈ ਉਹ ਗੁਨਾਹਾਂ ਤੋਂ ਪਾਕ ਕਿਉਂ ਨਹੀਂ ਹੋਇਆ? ਇਹ ਖੂਬੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ। ਯਾਨੀ ਆਇਆ ਹੈ ਉਹ ਅੱਜ ਤੇ ਉਸ ਨੂੰ ਸੱਦਾ ਪੈਗਾਮ ਅੱਜ ਤੋਂ ਚਾਰ ਸੌ ਵਰੇ ਪਹਿਲੇ ਦਿੱਤਾ ਗਿਆ ਹੈ। ਇਸ ਨੂੰ ਕਹਿੰਦੇ ਆ ਦ੍ਰਿਸ਼ਟੀ, ਯਾਨੀ ਆਉਣ ਵਾਲੇ ਜ਼ਮਾਨੇ ਦੀ ਹਜ਼ਾਰਾਂ ਸਾਲ ਪਹਿਲੇ ਜ਼ਮਾਨੇ ਦੀ ਖਬਰ ਰੱਖਣਾ। ਗੁਰਸਿੱਖ ਵੀਰੋ, ਜੇ ਅਗਰ ਦੁਨੀਆ ਦੀ ਕੋਈ ਪਰੇਸ਼ਾਨੀ ਮੈਨੂੰ ਆਉਂਦੀ ਹੈ ਜਾਂ ਕੋਈ ਪਰੇਸ਼ਾਨੀ ਆਖਿਰਤ ਦੀ ਆਉਂਦੀ ਹੈ ਜਾਂ ਨਾਮ ਜਪਣ ਦੀ ਕੋਈ ਪਰੇਸ਼ਾਨੀ ਆਉਂਦੀ ਹੈ, ਤੇ ਮੈਂ ਕਿਸੇ ਡਾਕਟਰ ਕੋਲੇ ਨਹੀਂ ਜਾਣਾ, ਦੁਨਿਆਵੀ ਪਰੇਸ਼ਾਨੀ ਲਈ ਜੋਤਿਸ਼ਾਂ ਕੋਲੇ ਨਹੀਂ ਜਾਣਾ, ਕਿਉਂਕਿ ਜੋਤਿਸ਼ ਸਿਰਫ ਉਹੀ ਦੱਸ ਸਕਦੇ ਨੇ ਜੋ ਕੁਝ ਮੇਰੇ ਮਸਤਕ ਰੇਖਾ ਹੈ, ਜਾਂ ਉਹ ਦੱਸ ਸਕਦੇ ਨੇ ਜੋ ਮੇਰੀ ਹਸਤ ਰੇਖਾ ਹੈ, ਜਾਂ ਮੇਰਾ ਨਾਮ ਪੁੱਛ ਕੇ ਜੋੜ ਘਟਾ ਕਰਕੇ ਸਿਤਾਰਾ ਇਹ ਕਹਿੰਦਾ ਹੈ, ਸਿਤਾਰਾ ਉਹ ਕਹਿੰਦਾ ਹੈ। ਲੇਕਿਨ ਇੰਨਾ ਫੈਕਟ ਪੈਗਾਮ ਔਰ ਇੰਨੀ ਫੈਕਟ ਪਹਿਚਾਨ ਜਿੰਨੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਦੱਸੀ ਹੈ ਤੇ ਦਿੱਤੀ ਹੈ, ਨਾ ਕੋਈ ਜੋਤਸ਼ੀ ਦੱਸ ਸਕਦਾ ਹੈ, ਨਾ ਕੋਈ ਬਾਬਾ ਦੱਸ ਸਕਦਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਕੋਈ ਇਦਾਂ ਦਾ ਦ੍ਰਿਸ਼ਟੀ ਵਾਲਾ ਲੈ ਕੇ ਆਓ ਜਿਹੜਾ ਚਾਰ ਸੌ ਸਾਲ ਬਾਅਦ ਮਨੁੱਖ ਪੈਦਾ ਹੋਇਆ ਹੈ, ਉਸ ਮਨੁੱਖ ਨੂੰ ਚਾਰ ਸੌ ਸਾਲ ਪਹਿਲੇ ਸਾਹਿਬ ਨੇ ਪੈਗਾਮ ਦੇ ਦਿੱਤਾ ਹੈ।